ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel B B ਤੇਰਾਂ wale ਤੇ। I hope ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਜੀ। ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ। ਹਾਂਜੀ, ਅੱਜ ਆਪਾਂ ਵੀਡੀਓ ਬਣਾ ਰਹੇ ਸੀਗੇ। ਅੱਜ ਬੱਚਿਆਂ ਨੇ ਦਿੱਤਾ ਸੀ ਸਰਪ੍ਰਾਈਜ਼ ਮਦਰ ਡੇ ਤੇ। ਤੇ ਪਲੀਜ਼ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਤੇ ਬਣੇ ਰਹੋ ਜੀ ਵੀਡੀਓ ਨਾਲ, ਕਰੋ ਜੀ ਇੰਜੋਏ ਵੀਡੀਓ ਨੂੰ।
ਗਾਇਸ, ਅੱਜ ਹੈਗਾ ਮਦਰਸ ਡੇ ਤੇ ਆਪਾਂ ਮੰਮਾ ਨੂੰ ਦੇ ਰਹੇ ਹਾਂਗੇ ਸਰਪ੍ਰਾਈਜ਼। ਉਹਨਾਂ ਨੂੰ ਕੋਈ ਆਈਡੀਆ ਨਹੀਂ ਹੈਗਾ। ਪੰਜ ਵੱਜ ਰਹੇ ਨੇਗੇ ਤੇ ਮੰਮਾ ਗਏ ਹੋਏ ਨੇ ਮਾਸਟਰਾਣੀ ਸਾਹਿਬ ਤੇ ਆ ਜਦੋਂ ਆ ਗਏ ਆਪਾਂ ਕਰਦੇ ਉਹਨਾਂ ਦੇ ਰਿਐਕਸ਼ਨਸ ਕੈਪਚਰ।
ਆ ਕੀ ਕਰਤਾ, ਕੀ ਕੁਛ ਕਰੀ ਬੈਠੇ ਆ ਰਸੋਈ ਦਾ? ਆ ਕੀ ਆ? ਕੇਕ ਇਹ ਕਿੱਥੋਂ ਲੈ ਗਿਆ ਹੈ?
ਲੈ ਆਏ ਬਸ।
ਕੌਣ ਲੈ ਕੇ ਆਇਆ?
ਮੈਂ ਲੈ ਕੇ ਆਈ ਹਾਂ।
ਤੂੰ ਝੂਠ।
ਹਾਂ। ਪੁੱਛ ਲਓ ਪਾਪਾ ਨੂੰ।
ਤੂੰ ਗਈ ਸੀ?
ਪਾਪਾ, ਆਪਾਂ ਦੋਵੇਂ ਜਾ ਕੇ ਲੈ ਕੇ ਆਏ ਨਾ।
Thank you so much. ਪਰ Thank you ਜੀ।
Welcome. Happy Mother's Day.
Thank you. ਆਜੋ, ਪਹਿਲਾਂ ਬੱਚੇ ਨੂੰ ਖਵਾਉਣ। Thank you so much.
Photo ਖਿੱਚੀ। ਚੱਲ।